ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਭਗਵੰਤ ਸਿੰਘ ਮਾਨ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤੁਹਾਡੇ ਸਾਹਮਣੇ।
ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਜਿਹੜੇ ਸਾਡੇ ਬੋਲ ਤੇ ਉਹਨੂੰ ਕਵਰ ਕਰ ਰਹੇ ਜੀ ਤੇ ਲੋਕਾਂ ਤੱਕ ਪਹੁੰਚਾ ਰਹੇ, ਮੈਂ ਧੰਨਵਾਦ ਕਰਦਾ ਜੀ ਤੁਹਾਡੇ ਚੈਨਲ ਦਾ ਜੀ।
ਕਿਵੇਂ ਦੇਖਦੇ ਹੋ ਜਿਹੜੀ ਲੋਕ ਸਭਾ ਦੀ ਚੋਣ ਆ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਖੜੇ ਨੇ ਉੱਥੇ, ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਕਿਵੇਂ ਦੇਖਦੇ ਹੋ ਉਹਨਾਂ ਦੇ?
ਦੇਖਦੇ ਜੀ, ਫਾਈਨਲ ਮੈਚ ਆ ਜੀ ਤੇ ਮਹਾਰਾਜ ਕਿਰਪਾ ਨਾਲ ਜਿੱਤ ਚੁੱਕੇ ਆ। ਠੀਕ ਹੈ ਜੀ, ਆ ਜਿਹੜਾ ਇਕੱਠ ਹੈ ਇਹ ਜਿੱਤ ਦਾ ਪ੍ਰਤੀਕ ਹੀ ਆ ਜੀ। ਠੀਕ ਹੈ ਜੀ, ਬਾਕੀ 2 ਸਾਲ ਦੇ ਵਿੱਚ ਵਿੱਚ ਜੋ ਪਾਰਟੀ ਨੇ ਕੰਮ ਕੀਤੇ ਆ, ਵੋਟ ਤੇ ਪਾਰਟੀ ਦੇ ਕੰਮ ਨੂੰ ਪੈਣੀ ਆ ਜੀ। ਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ, ਅੱਜ ਤੋਂ 70 ਸਾਲ ਪਹਿਲਾਂ ਜੋ ਵੀ ਸਰਕਾਰਾਂ ਨੇ ਕੰਮ ਕੀਤੇ ਆ ਤੇ ਉਹਦੇ ਮੁਕਾਬਲੇ ਤਾਂ 2 ਸਾਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਗਿਆ ਜੀ।
ਜਿਹੜੇ ਲੋਕ ਕਹਿੰਦੇ ਨੇ 2 ਸਾਲ ਸਰਕਾਰ ਬਣੀ ਨੂੰ ਹੋ ਗਿਆ, ਕੁਝ ਹੋਇਆ ਨਹੀਂ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਮੇਨ ਰੱਖ ਇਸ ਚੀਜ਼ ਨੂੰ ਲੈਣਾ ਵਾਂ ਵੀ ਚਲੋ ਇੱਕ ਤੇ ਜਿਹੜੀਆਂ ਸਹੂਲਤਾਂ ਆਪਾਂ ਨੂੰ ਮੇਨ ਆ ਸਾਡੀ ਸਿਹਤ ਪ੍ਰਤੀ, ਹੈ ਨਾ ਜੀ। ਤੁਸੀਂ ਕਿਸੇ ਵੀ ਸਰਕਾਰੀ ਹਸਪੀਟਲ ਦੇ ਵਿੱਚ ਜਾਓ ਤੇ ਉੱਥੇ ਤੁਹਾਨੂੰ ਮੰਨ ਲਓ ਹਰੇਕ ਦਵਾਈ ਜਿਹੜੀ ਉਹ ਮੁਫਤ ਮਿਲਦੀ। ਗਰੀਬਾਂ ਦਾ ਮੇਨ ਅੱਜ ਕੱਲ੍ਹ ਕੰਮ ਹੀ ਇਹ ਹੈਗਾ, ਗਰੀਬ ਹੋਵੇ ਅਮੀਰ ਹੋਵੇ, ਸਭ ਤੋਂ ਮੇਨ ਜਿਹੜੀ ਚੀਜ਼ ਆ ਉਹ ਇਸ ਚੀਜ਼ ਤੇ ਡਿਪੈਂਡਡ ਹੋ ਗਈ ਆ ਜੀ, ਹੈ ਨਾ ਜੀ। ਤੇ ਇਹ ਚੀਜ਼ ਹੋ ਗਈ ਆ, ਬਾਕੀ ਪਿੰਡਾਂ ਦਾ ਸੁੰਦਰੀਕਰਨ ਹੋ ਰਿਹਾ ਸਾਰਾ, ਹੈ ਨਾ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮੇਨ ਮੋਟੋ ਆ ਵੀ ਆਪਾਂ ਲੋਕ ਜਿਹੜੇ ਲਾਲ ਲਕੀਰ ਦੇ ਅੰਦਰ ਹਾਂ, ਠੀਕ ਹੈ ਜੀ, ਉਹ ਆਪਾਂ ਜ਼ਮੀਨਾਂ ਦੇ ਮਾਲਕ ਬਣ ਚੁੱਕੇ ਆ। ਉਹ ਜਿਹੜੀਆਂ ਰਜਿਸਟਰੀਆਂ ਹੋ ਚੁੱਕੀਆਂ ਨੇ ਹਰੇਕ ਪਰਿਵਾਰ ਦੇ ਨਾਂ ਤੇ, ਜਿਹਦਾ ਵੀ ਉੱਥੇ ਕਬਜ਼ਾ ਉਹਦੇ ਨਾਂ ਤੇ ਹੋ ਚੁੱਕੀਆਂ ਨੇ, ਹਾਂਜੀ। ਉਹ ਜਿਹੜੀਆਂ ਚੀਜ਼ਾਂ ਵਾ ਉਹ ਬੜੀ ਤਗੜੀ ਦੇਣ ਹੈ ਸਰਕਾਰ ਦੀ, ਬੜੀ ਤਗੜੀ ਸੋਚ ਆ ਭਗਵੰਤ ਸਿੰਘ ਮਾਨ ਦੀ। ਤੇ ਅਸੀਂ ਤੇ ਇਸ ਚੀਜ਼ ਨੂੰ ਬੜਾ ਵਧੀਆ ਕਰਨ ਡਏ ਆ, ਕਿਉਂਕਿ ਨਾ ਕਿਸੇ ਦੇ ਉੱਤੇ ਨਜਾਇਜ਼ ਹੋ ਰਿਹਾ, ਮੇਨ ਕਰਪਸ਼ਨ ਰੁਕੀ ਆ, ਠੀਕ ਹੈ ਜੀ। ਜਿਹੜੀ ਉਹ ਅੱਗੇ ਆਪਾਂ ਰਿਸ਼ਵਤ ਦੇ ਕੋਈ ਕੰਮ ਕਰਾਉਣੇ ਹੁਣ ਉਸਦਾ ਹੁੰਦੇ ਆ, ਇੱਕ ਆਮ ਬੰਦੇ ਆ, ਆਮ ਬੰਦਿਆਂ ਦੇ ਵਿੱਚ ਆਣ ਕੇ ਬਹਿੰਦੇ ਆ। ਨਹੀਂ ਤਾਂ ਅੱਜ ਤੱਕ ਤੁਸੀਂ ਵੇਖਿਆ ਕਦੀ ਕੋਈ ਐਮਪੀ ਜਾਂ ਕੋਈ ਐਮਐਲਏ ਨੂੰ ਆਪਾਂ ਗੁੱਟੋਂ ਫੜ ਕੇ ਇਦਾਂ ਬਿਠਾ ਸਕੀਏ? ਨਾ ਕਦੀ ਅੱਜ ਤੱਕ ਇਹੋ ਜਿਹੇ ਕੰਮ ਮੈਂ ਨਹੀਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਵੇਖੇ ਜਿਹੜੇ ਮੈਂ ਹੁਣ ਮਤਲਬ ਵੇਖਣ ਡਿਆ ਕਿ ਸਾਨੂੰ ਆਮ ਘਰਾਂ ਦੇ ਵਿੱਚ ਬੰਦੇ ਮਿਲੇ ਤੇ ਆਮ ਹੀ ਸਾਡੇ ਮਸਲੇ ਸਾਰੇ ਹੱਲ ਹੋ ਰਹੇ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੇਸੀ ਪੰਜਾਬ ਤੇ ਮੈਂ ਹਾਂ ਪ੍ਰਗਟ ਸਿੰਘ। ਗੱਲਬਾਤ ਕਰਦੇ ਹਾਂ ਜਿਹੜਾ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਿੰਘ ਭੁੱਲਰ ਜੀ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਅੱਜ ਪੰਡੋਰੀ ਸਿੱਧਵਾਂ ਦੇ ਵਿੱਚ ਵੱਡਾ ਇਕੱਠ ਹੈ। ਇਸ ਵੇਲੇ ਸਾਡੇ ਨਾਲ ਭਾਈ ਗੁਰਵਿੰਦਰ ਸਿੰਘ ਜੀ ਬਹਿੜਵਾਲ ਜਿਹੜੇ ਚੇਅਰਮੈਨ ਸਾਹਿਬ ਜੁੜ ਚੁੱਕੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੇਅਰਮੈਨ ਸਾਹਿਬ, ਜਿਹੜਾ ਅੱਜ ਸਰਦਾਰ ਮੋਹਨ ਸਿੰਘ ਦੇ ਘਰ ਇਕੱਠ ਰੱਖਿਆ ਗਿਆ ਵਰਕਰ ਮਿਲਣੀ ਦੇ ਵਿੱਚ, ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੋ ਲਾਲਜੀਤ ਭੁੱਲਰ ਜੀ ਆ ਰਹੇ ਨੇ ਇੱਥੇ?
ਬਿਲਕੁਲ ਜੀ, ਅੱਜ ਸਾਡੇ ਪਾਰਟੀ ਵਰਕਰ ਸਰਦਾਰ ਮੋਹਨ ਸਿੰਘ ਦੇ ਘਰ ਬਹੁਤ ਵੱਡਾ ਜਿਹੜਾ ਇਕੱਠ ਨੂੰ ਸੰਬੋਧਨ ਕਰਨ ਲਈ ਸਾਡੇ ਲੋਕ ਸਭਾ ਹਲਕਾ ਦੇ ਕੈਂਡੀਡੇਟ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਜੀ ਆ ਰਹੇ ਨੇ, ਨਾਲ ਹਲਕੇ ਦੇ MLA ਸਾਹਿਬਾਨ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਆ ਰਹੇ ਨੇ। ਸੋ ਬਹੁਤ ਵਧੀਆ ਹੁੰਗਾਰਾ ਸਾਨੂੰ ਪੂਰੀ ਲੋਕ ਸਭਾ ਦੇ ਵਿੱਚੋਂ ਮਿਲ ਰਿਹਾ ਤੇ ਬੜੀ ਵੱਡੀ ਲੀਡ ਦੇ ਨਾਲ ਅਸੀਂ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਜਿਸ ਤਰ੍ਹਾਂ ਗੱਲ ਕਰ ਲਈਏ ਕਿ ਪਾਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਮੁੱਦੇ ਵੀ ਉਠਾ ਰਹੇ ਨੇ, ਪਰ ਜੇ ਵੇਖਣ ਨੂੰ ਅੱਜ ਜਿਹੜਾ ਇਕੱਠ ਦਿਖਣ ਰਿਹਾ ਉਸ ਦੇ ਵਿੱਚ ਤੇ ਇਸ ਤਰ੍ਹਾਂ ਲੱਗਦਾ ਕਿ ਬਹੁਤ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਲਾਲਜੀਤ ਭੁੱਲਰ ਜੀ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ।
ਇਹ ਹੁੰਦਾ ਹੈ ਜੀ, ਹਰੇਕ ਪਾਰਟੀ ਦੇ ਵਿੱਚ ਹੁੰਦਾ ਹੈ, ਕੋਈ ਕਿਸੇ ਦੇ ਨਾਲ ਕੋਈ ਮਨ ਮੁਟਾਵ, ਕੋਈ ਕਈ ਗੱਲਾਂ 19 21 ਵਾਧਾ ਘਾਟਾ ਹੈ। ਤਾਂ ਚਾਰ ਭਰਾ ਬੈਠ ਜਾਣ ਇੱਕ ਬੈੱਡ ਦੇ ਤੇ ਉਹ ਨਹੀਂ ਬਹਿ ਸਕਦੇ, 5 ਮਿੰਟ ਦੇ ਵਿੱਚ ਇੱਥੇ ਕਈ ਕੁਝ ਹੋ ਸਕਦਾ। ਬਾਕੀ ਪਾਰਟੀ ਪ੍ਰਤੀ ਸਾਡੇ ਜਿਹੜੇ ਵਲੰਟੀਅਰ, ਸਾਡਾ ਜਿਹੜਾ ਕੇਡਰ ਆ, ਸਾਡੇ ਜਿਹੜੇ ਵਰਕਰ ਨੇ, ਇੱਕ ਇੱਕ ਵੋਟ ਪਾਉਣ ਵਾਲਾ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਤੇ ਸਪੋਰਟ ਕਰਦਾ, ਪਾਰਟੀ ਪ੍ਰਤੀ ਨੈਗੇਟਿਵ ਕੋਈ ਨਹੀਂ ਹੈਗੀ। ਤੋ ਤੁਸੀਂ ਵੇਖ ਰਹੇ ਹੋ ਹਰੇਕ ਹਲਕੇ ਦੇ ਵਿੱਚ ਵੱਡੇ ਵੱਡੇ ਇਕੱਠ ਨੂੰ ਸੰਬੋਧਨ ਕਰ ਰਹੇ ਨੇ ਭੁੱਲਰ ਸਾਹਿਬ। ਤੋ ਬੜਾ ਵਧੀਆ ਜਿਹੜਾ ਰਿਸਪੌਂਸ ਆ ਉਹ ਅੱਜ ਦੀ ਤਰੀਕ ਦੇ ਵਿੱਚ ਮਿਲ ਰਿਹਾ ਤੇ ਮਹਾਰਾਜ ਚੜ੍ਹਦੀ ਕਲਾ ਕਰੂਗਾ।
9 ਹਲਕੇ ਨੇ ਲਾਲਜੀਤ ਭੁੱਲਰ ਜੀ ਦੇ ਕੋਲ, ਕਿ 9 ਹਲਕਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਸੰਗਤ ਦਾ ਸਹਿਯੋਗ ਹੈ ਜੀ?
ਬਿਲਕੁਲ ਜੀ, ਹਰੇਕ ਹਲਕੇ ਦੇ ਵਿੱਚ ਇਦਾਂ ਹੀ ਸੰਗਤ ਦਾ ਸਹਿਯੋਗ ਆ। ਪੱਟੀ ਜਾ ਕੇ ਆਏ ਆ ਪਰਸੋਂ ਚੌਥ ਪੂਰੇ ਪਿੰਡ, ਸਾਡੇ ਖੇਮਕਰਨ ਹਲਕੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੀਟਿੰਗਾਂ, ਜਿੱਦਣ ਮੰਤਰੀ ਸਾਹਿਬ ਆਏ ਪਰਸੋਂ ਗਏ ਸੀ, 20 ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ, 20 ਮੀਟਿੰਗਾਂ ਉੱਦਣ ਬੜੀਆਂ ਵੱਡੀਆਂ ਵੱਡੀਆਂ 20 ਦੀਆਂ 20 ਮੀਟਿੰਗਾਂ। ਤੋਂ ਬੜਾ ਵਧੀਆ ਰਿਸਪੌਂਸ ਆ। ਕਿਉਂ ਵਧੀਆ ਰਿਸਪੌਂਸ ਹੈ ਕਿ ਸਾਡੇ ਭੁੱਲਰ ਸਾਹਿਬ ਨੇ ਜਿਉਂ ਤੋਂ ਦੋ MLA ਬਣੇ, ਬਾਅਦ ਚ ਮੰਤਰੀ ਬਣੇ, ਫਿਰ ਪੰਚਾਇਤ ਮੰਤਰੀ ਵੀ ਬਣ ਗਏ। ਇਹ ਕੰਮ ਹੀ ਇੰਨਾ ਕੁ ਕੀਤਾ ਹੈ ਪੰਜਾਬ ਦੇ ਵਿੱਚ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ, ਜਾਂ ਲੋਕ ਜਿਹੜਾ ਬਿਲਕੁਲ ਉਹਨਾਂ ਨੂੰ ਚਾਹੁੰਦੇ ਨੇ ਕਿ ਯਾਰ ਇਹੋ ਜਿਹੇ ਜਿਹੜੇ ਯੰਗ ਬੰਦੇ ਨੇ ਉਹ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਪਿਛਲੇ ਦਿਨੀ ਵੇਖਿਆ ਤੁਸੀਂ ਜਦੋਂ ਆਪਣਾ ਹੜ੍ਹ ਆਏ ਸੀ ਤਾਂ ਕਿੱਦਾਂ ਮੰਤਰੀ ਸਾਹਿਬ ਆਪਣੇ ਮੋਢਿਆਂ ਦੇ ਉੱਤੇ ਤੋੜੇ ਚੱਕ ਚੱਕ ਕੇ ਰਾਤ ਦੇ 1-1 ਵਜੇ ਤੱਕ, 2-2 ਵਜੇ ਤੱਕ ਹੜ੍ਹ ਪੀੜਤਾਂ ਦੇ ਨਾਲ। ਨਹੀਂ ਤੇ ਕਿਹੜਾ ਮੰਤਰੀ ਰਮਾਨ ਨਾਲ ਜਾ ਕੇ ਸੁੱਤਾ ਹੋਵੇ, ਆ ਕੇ ਮੇਰੀ ਮੀਟਿੰਗ ਆ ਗਈ ਆ, ਮੈਂ ਚੰਡੀਗੜ੍ਹ ਆ, ਮੈਂ ਉੱਥੇ ਆ, ਮੈਂ ਇੱਥੇ ਆ। ਇੱਥੇ ਪਿੰਡ ਦਾ ਸਰਪੰਚ ਨਹੀਂ ਲੱਭਦਾ, ਉਹ ਵੀ ਕਹਿੰਦਾ ਮੈਂ ਥਾਣੇ ਬੈਠਾ ਜੇ ਮੇਰਾ ਟਾਈਮ ਨਹੀਂ ਹੈਗਾ। ਤੋ ਵੇਖੋ ਇੱਕ ਬੜੇ ਵਧੀਆ ਤੇ ਨੇਕ ਸੁਭਾਅ ਦੇ ਮਾਲਕ ਨੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ। ਤੇ ਪਾਰਟੀ ਨੇ ਵੀ ਉਹਨਾਂ ਨੂੰ ਬੜਾ ਮਾਣ ਸਨਮਾਨ ਦਿੱਤਾ ਤੇ ਜਿਹੜਾ ਇਹ ਲੋਕ ਨੇ, ਜਿਹੜੀ ਇਹ ਸੰਗਤ ਆ, ਇਹ ਇਹਨਾਂ ਨੇ ਤਾਂ ਉਦੋਂ ਵੱਡਾ ਮਾਣ ਸਨਮਾਨ ਹੋਣਾ ਜਿਹੜਾ ਇਲੈਕਸ਼ਨ ਦੇ ਵਿੱਚ ਦੇ ਦੇਣਾ।
ਕਿਸਾਨ ਹੋਣ ਦੇ ਨਾਤੇ ਉਹ ਲੋਕਾਂ ਦੇ ਦੁੱਖ ਦਰਦ ਨੂੰ ਸਮਝਦੇ ਨੇ, ਤਾਂ ਹੀ ਤਾਂ ਉਹ ਆਪਾਂ ਕਹਿ ਲਈਏ ਕਿ ਜਦੋਂ ਹੜ੍ਹ ਆਏ ਨੇ ਤਾਂ ਹੀ ਲੋਕਾਂ ਦੇ ਵਿੱਚ ਘਰ ਘਰ ਜਾ ਕੇ ਵਿਚਰਦੇ ਰਹੇ ਨੇ।
ਬਿਲਕੁਲ ਜੀ, ਇੱਕ ਇੱਥੋਂ ਇਹ ਹੁੰਦਾ ਹੈ ਕਿ ਵੇਖੋ ਜਿਹੜਾ ਬੰਦਾ ਗਰਾਊਂਡ ਤੋਂ ਉੱਠਦਾ ਨਾ, ਜਿਵੇਂ ਮੰਨ ਲਓ ਸਾਰੇ ਸਾਡੇ ਜਿਹੜੇ ਬੰਦੇ ਆ ਸਾਰੇ ਗਰਾਊਂਡ ਤੋਂ ਉੱਠੇ ਨੇ, ਇਹਨਾਂ ਨੂੰ ਹਰ ਘਰ ਚਲਾਉਣ ਬਾਰੇ, ਇਹਨਾਂ ਨੂੰ ਕਿਸਾਨੀ ਬਾਰੇ, ਇਹਨਾਂ ਨੂੰ ਹਰੇਕ ਧੰਦੇ ਬਾਰੇ ਪਤਾ ਹੈ ਕਿ ਅਸੀਂ ਇਹ ਕਿੰਨੇ ਔਖੇ ਹੋ ਕੇ ਜ਼ਮੀਨ ਪਾਲਦੇ ਹਾਂ, ਫਸਲ ਪਾਲਦੇ ਹਾਂ, ਕਿੰਨੇ ਔਖੇ ਹੋ ਕੇ ਇਹਨੂੰ ਫਿਰ ਵੱਢਣ ਤੱਕ ਲੈ ਕੇ ਜਾਂਦੇ ਹਾਂ। ਫਿਰ ਜਦੋਂ ਇਹੋ ਜਿਹੀ ਕੋਈ ਬਿਮਾਰੀ ਪੈ ਜੇ ਜਾਂ ਕਿਸੇ ਦਾ ਹੜ੍ਹ ਆ ਜੇ, ਕੋਈ ਇਹੋ ਜਿਹਾ, ਇਹਦੇ ਨਾਲ ਕਿੰਨਾ ਵੱਡਾ ਭਾਰੀ ਨੁਕਸਾਨ ਹੁੰਦਾ। ਸੋ ਇਹ ਉਹੀ ਜਾਣ ਸਕਦਾ ਹੈ ਜਿਹੜਾ ਇਸ ਚੀਜ਼ ਦੇ ਵਿੱਚ ਵਿਚਰਿਆ ਹੋਵੇ। ਤੇ ਭੁੱਲਰ ਸਾਹਿਬ ਪਹਿਲੇ ਦਿਨ ਤੋਂ ਹੀ ਆੜ੍ਹਤ ਦੀ ਖੇਤੀ, ਆੜ੍ਹਤ ਵੀ ਕਰਦੇ ਨੇ, ਖੇਤੀ ਕਰਦੇ ਨੇ ਬੜੇ ਵੱਡੇ ਲੈਵਲ ਤੇ। ਸੋ ਇਹਨਾਂ ਨੂੰ ਪਤਾ ਹੈ ਕਿ ਜਿਹੜਾ ਕਿਸਾਨ ਭਰਾ ਆ ਉਹ ਤਾਂ ਅੱਗੇ ਹੀ ਘਾਟੇ ਬੰਦਾ ਸੌਦਾ ਆ। ਵਾਹੀਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਤਾਂ ਬੇੜਾ ਹੀ ਗਰਕ ਕਰਕੇ ਰੱਖਿਆ ਹੋਇਆ ਸੀ, ਤੇ ਹੁਣ ਵਧੀਆ ਹੈ। ਚਲੋ ਮਾਨ ਸਾਹਿਬ ਭੁੱਲਰ ਸਾਹਿਬ ਜੋ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਣਗੇ ਤੇ ਸਾਨੂੰ ਪੂਰਨ ਵਿਸ਼ਵਾਸ ਆ ਕਿ ਜਿਹੜੇ ਸਾਡੇ ਇਹ ਜਿਹੜੇ ਬੰਨ੍ਹ ਨੇ, ਇਹਨਾਂ ਨੂੰ ਬੜੇ ਵੱਡੇ ਲੈਵਲ ਤੇ ਵੱਡੇ ਕੀਤਾ ਜਾਊਗਾ। ਜਿਹੜੇ ਮੁਆਵਜ਼ੇ ਨੇ ਕਿਸਾਨਾਂ ਦੇ, ਉਹ ਵਧਾਏ ਜਾਣਗੇ। ਫਿਰ ਜਿਹੜਾ ਸਾਡਾ ਕਰੋੜਾਂ ਰੁਪਈਆ ਫੰਡ ਆ ਜਿਹੜਾ ਸੈਂਟਰ ਰੋਕ ਕੇ ਬੈਠਾ ਹੈ, ਉਹ ਲਿਆਂਦਾ ਜਾਊਗਾ। ਵੇਖੋ, ਅੱਜ ਤੱਕ ਕਿਸੇ ਵੀ ਐਮਪੀ ਨੇ ਹਾ ਦਾ ਨਾਅਰਾ ਨਹੀਂ ਮਾਰਿਆ ਪੰਜਾਬ ਦਾ। ਯਾਰ, ਭਾਵੇਂ ਪਾਰਟੀ ਆਮ ਆਦਮੀ ਪਾਰਟੀ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਕੋਈ ਵੀ ABCD ਹੈਗੀ ਆ, ਹੈ ਤਾਂ ਪੰਜਾਬ ਚੋਂ ਹੀ ਆ ਨਾ। ਸਾਡਾ ਪੈਸਾ ਤਾਂ ਪੰਜਾਬ ਦਾ ਉੱਥੇ ਪਿਆ ਨਾ, ਕਿਉਂ ਪਿਆ ਯਾਰ? ਸਾਡੀ ਡਿਵੈਲਪਮੈਂਟ ਹੋਣੀ ਪੰਜਾਬ ਦੀ ਉਹਦੇ ਨਾਲ। ਕਰੋੜਾਂ ਰੁਪਈਆ ਜਿਹੜਾ ਉੱਥੇ ਸਾਡਾ ਸੈਂਟਰ ਰੱਖ ਕੇ ਬੈਠਾ, ਕੀ ਗੱਲ ਉਹ ਪੁੱਤ ਲੱਗਦੇ ਨੇ ਸਾਡੇ ਪੈਸੇ ਦੇ? ਸੋ ਇਹੋ ਜਿਹੇ ਜਦੋਂ ਯੰਗ ਜਾਣਗੇ, ਜਾ ਕੇ ਉੱਥੇ ਉਹਨਾਂ ਦੇ ਨਾਲ ਜੱਦੋ-ਜਹਿਦ ਕਰਨਗੇ, ਤੇ ਫਿਰ ਉਹ ਜਿਹੜਾ ਪੰਜਾਬ ਦਾ ਪੈਸਾ ਉਹ ਪੰਜਾਬ 'ਚ ਆਊਗਾ, ਪੰਜਾਬ ਦਾ ਪੈਸਾ ਪੰਜਾਬ 'ਤੇ ਲੱਗੂਗਾ। ਤੇ ਇਹ ਜਿਹੜੇ ਸਾਡੇ ਲੋਕ ਜਿਹੜੇ ਬਾਹਰ ਧੱਕੇ ਖਾਂਦੇ ਜਾਂਦੇ ਨੇ, ਬਾਹਰਲੀਆਂ ਕੰਟਰੀਆਂ ਜਾਂਦੇ, ਕਾਹਤੋਂ ਜਾਂਦੇ? ਇਸੇ ਕਰਕੇ ਜਿਹੜੇ ਸਾਡਾ ਜਿਹੜਾ ਸਾਨੂੰ ਸਾਡਾ ਬਣਦਾ ਹੱਕ ਹੀ ਨਹੀਂ ਦਿੱਤਾ ਯਾਰ ਸੈਂਟਰ ਨੇ ਅੱਜ ਤੱਕ। ਤੇ ਸਾਡਾ ਜਦੋਂ ਮੰਤਰੀ ਸਾਹਿਬ ਵਰਗੇ ਵਧੀਆ ਸੂਝਵਾਨ ਇਨਸਾਨ ਉੱਥੇ ਸੈਂਟਰ ਦੇ ਵਿੱਚ ਜਾ ਕੇ ਬੈਠਣਗੇ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਪੂਰੀ ਗਰੋਥ ਨਾਲ ਤਰੱਕੀ ਕਰੇਗਾ। Thank you.
ਇਹ ਸਨ ਯੋਜਨਾ ਬੋਰਡ ਦੇ ਚੇਅਰਮੈਨ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ। ਉਹਨਾਂ ਨੇ ਦੱਸਿਆ ਕਿ ਲਾਲਜੀਤ ਭੁੱਲਰ ਜੀ ਜਦੋਂ ਲੋਕ ਸਭਾ ਦੇ ਵਿੱਚ ਜਾਣਗੇ ਤੇ ਉੱਥੇ ਜਿਹੜੇ ਵੱਖ-ਵੱਖ ਮੁੱਦੇ ਨੇ, ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਬਾੜ੍ਹ ਆਈਆਂ ਨੇ, ਹੜ੍ਹ ਆਏ ਨੇ, ਅੱਜ ਤੱਕ 75 ਸਾਲ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹਨਾਂ ਬੰਨਾਂ ਦੇ ਬਾਰੇ ਕੋਈ ਸੋਚਿਆ ਨਹੀਂ, ਕਿ ਕਹਿੰਦੇ ਉਹ ਜਾ ਕੇ ਉੱਥੇ ਜਿਹੜੇ ਉਹਦੇ ਬਾਰੇ ਜਿਹੜਾ ਇਹ ਮੁੱਦਾ ਰੱਖਣਗੇ ਤੇ ਇਹਨਾਂ ਬੰਨਾਂ ਨੂੰ ਪੱਕਾ ਕੀਤਾ ਜਾਵੇਗਾ, ਨਾ ਕਿਸਾਨਾਂ ਦੀ ਫਸਲ ਬਰਬਾਦ ਹੋਵੇਗੀ ਤੇ ਨਾ ਹੀ ਉਹਨਾਂ ਨੂੰ ਘਰੋਂ ਬੇਘਰ ਹੋਣਾ ਪਵੇਗਾ।
ਸੰਗਤ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ 1 ਜੂਨ ਵਾਲੇ ਦਿਨ ਦਿਨੇ 8 ਵਜੇ ਵੇਲੇ ਦਾ ਤਿਆਰ ਹੋ ਕੇ ਮੇਰੀਆਂ ਭੈਣਾਂ ਤੇ ਮੇਰੇ ਭਰਾ ਆਪਦੀ ਵੋਟ ਪਾਉਣ ਲਈ ਪਹੁੰਚ ਜਿਓ, ਕਿਉਂਕਿ ਕਈ ਵਾਰ ਜਦੋਂ ਲੇਟ ਫਲੇਟ ਹੋਵੇ, ਲਾਈਨ ਹੀ ਇੰਨੀ ਲੰਬੀ ਲੱਗ ਜਾਂਦੀ ਆ, ਕਈ ਭੈਣਾਂ ਭਰਾਵਾਂ ਦੀਆਂ ਵੋਟ ਪੋਲ ਹੋਣੋਂ ਖੜੋਂ ਹੀ ਰਹਿ ਜਾਂਦੀਆਂ। ਤੇ ਤੁਸੀਂ ਕੋਸ਼ਿਸ਼ ਇਹੋ ਕਰਨੀ ਆ, ਜਿਹੜੇ 8 ਵਜੇ ਵੇਲੇ ਨਾਲ ਦਹੀਂ ਦੂਹੀਂ ਖਾ ਕੇ, ਜੇ ਬੱਚੇ ਨੂੰ ਆਪਾਂ ਤੋਪੜ ਦੇਣ ਪੈਂਦੇ, ਦਹੀਂ ਖਵਾ ਕੇ ਭੇਜਦੇ ਨਾ, ਦਹੀਂ ਖਾ ਕੇ ਜਾਇਓ, ਜਿਹੜੀ ਆਪਣੀ ਛੇਤੀ ਹੁੰਦੀ ਜਾਵੇ, ਛੇਤੀ ਹੁੰਦੀ ਜਾਵੇ। ਤੇ ਥੋੜਾ ਟੀ ਕਰਕੇ ਹੁੰਦਾ, ਟੀ ਹੁੰਦਾ ਨਾ ਜੋ ਆਪਾਂ ਬਟਨ ਨੱਪਦੇ ਆ,
ਜਦੋਂ ਆਪਾਂ ਬਟਨ ਨੱਪਦੇ ਆ, ਉਹ ਟੀ ਕਰਕੇ ਹੁੰਦਾ, ਉਹ ਟੀ ਆ ਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ ਵਾਲਾ। ਬਸ ਬਸ ਪੁੱਤ, ਰਹਿਣ ਦੇ।
ਉਹ ਆ ਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ, ਉਹਨੂੰ ਇਹ ਨਾ ਸਮਝੀ ਜਾਓ ਕਿ ਉਹ ਇਕੱਲਾ ਕੀ ਕਰਕੇ ਲਾਓ। ਇਹਨਾਂ ਦੀਆਂ ਚੀਕਾਂ ਇਹਨਾਂ ਦੇ ਘਰਾਂ ਤੱਕ, ਇਹਨਾਂ ਦੀਆਂ ਕੰਨਾਂ ਤੱਕ ਵੱਜੀਆਂ ਨੇ। ਤੇ ਸਾਧ ਸੰਗਤ, ਮੈਂ ਬੇਨਤੀ ਕਰਾਂ, ਕਈ ਨਾ ਇਹ ਕਹਿੰਦੇ ਆ ਖਡੂਰ ਸਾਹਿਬ ਲੋਕ ਸਭਾ ਜਿਹੜੀ ਉਹ ਪੰਥਕ ਆ, ਉਹ ਪੰਥਕ ਆ। ਮੈਂ ਆਪ ਮੰਨਦਾ ਇੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਅੱਠ ਗੁਰੂ ਆਏ ਆ ਖਡੂਰ ਸਾਹਿਬ ਹਲਕੇ ਦੇ ਵਿੱਚ, ਖਡੂਰ ਸਾਹਿਬ ਲੋਕ ਸਭਾ ਦੇ ਵਿੱਚ। ਤੇ ਸਾਧ ਸੰਗਤ, ਇਹ ਨਹੀਂ ਹੁੰਦਾ ਕਿ ਇਕੱਲਾ ਚਿਹਰਾ ਮੋਹਰਾ ਆਪਣਾ ਪੰਥਕ ਹੋਵੇ ਤਾਂ ਆਪਾਂ ਪੰਥਕ ਬਣ ਗਏ। ਮੈਂ ਕੋਈ ਮਾਣ ਨਾਲ ਨਹੀਂ ਗੱਲ ਕਰਨ ਲੱਗਾ, ਮੈਂ ਤਾਂ ਗੱਲ ਦੱਸਣ ਲੱਗਾ ਕਿ ਸਾਡੇ ਸਾਥੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਆਪਦੇ ਉਮੀਦਵਾਰ ਬਾਰੇ, ਆਪਦੇ ਭਰਾ ਬਾਰੇ ਪਤਾ ਹੋਵੇ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ 7 ਮਹੀਨੇ ਪਹਿਲਾਂ ਹੜ੍ਹ ਆਏ ਆ, ਹੜ੍ਹ ਆਏ, ਪੂਰੇ ਮਾਝੇ ਦੇ ਵਿੱਚ ਵੱਡਾ ਨੁਕਸਾਨ ਹੋਇਆ। ਸੁਲਤਾਨਪੁਰ ਲੋਧੀ, ਕਪੂਰਥਲਾ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਹਰੀਕੇ, ਸਭਰਾ, ਮੁੱਠਿਆਂ ਵਾਲਾ, ਝੁੱਗੀਆਂ, ਗਾਂਹ ਆ ਕੇ ਗੱਟੀ, ਘੜੋਮ, ਕੁੱਤੀ ਵਾਲਾ, ਬੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ। ਹਜ਼ਾਰਾਂ ਏਕੜ ਫਸਲ ਡੁੱਬ ਕੇ ਬਰਬਾਦ ਹੋ ਗਈ, ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ। ਕਿਸੇ ਦੀ 10 ਫੁੱਟ ਜ਼ਮੀਨ ਪੁੱਟੀ ਗਈ, ਕਿਤੇ 10 ਫੁੱਟ ਦਰਿਆ ਰੇਤ ਪਾ ਗਈ। ਲੋਕਾਂ ਤੋਂ ਅਜੇ ਤੱਕ ਜ਼ਮੀਨਾਂ ਪੱਟੀਆਂ ਨਹੀਂ ਗਈਆਂ। ਤੇ ਸਾਧ ਸੰਗਤ, ਤੁਸੀਂ ਵੇਖਦੇ ਰਹੇ ਹੋਣੇ ਵੀਡੀਓ, ਸੋਸ਼ਲ ਮੀਡੀਆ ਦਾ ਦੌਰ ਹੈ। ਤੁਹਾਡਾ ਭਰਾ 8 ਵਜੇ ਇੱਥੇ ਚੱਲ ਜਾਣਾ ਤੇ ਰਾਤ ਦੇ 2-2 ਵਜੇ ਤੱਕ ਮੈਂ ਉੱਥੇ ਬੰਨ੍ਹ ਤੇ ਸੇਵਾ ਕਰਦਾ ਰਿਹਾ। ਉਦੋਂ ਨਾ ਤੇ ਲੱਭਾ ਕੋਈ ਅਕਾਲੀ ਦਲ ਵਾਲਾ, ਨਾ ਕੋਈ ਲੱਭਾ ਕਾਂਗਰਸ ਵਾਲਾ। ਤੇ ਜੇ ਮੈਂ ਗੱਲ ਕਰਾਂ ਨਾ, ਜੀਰੇ ਹਲਕੇ ਦੇ ਕਈ ਪਿੰਡ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਤੇ ਜਿੰਨੀ ਦੂਰ ਬੰਨ੍ਹ ਤੋਂ ਪੱਟੀ ਆ ਨਾ, ਉਹਦੇ ਤੋਂ ਨੇੜੇ ਜੀਰੇ ਹਲਕੇ ਵਾਲੇ ਜਿਹੜਾ ਉਮੀਦਵਾਰ ਆ ਉਹਦਾ ਘਰ, ਉਧਰੋਂ ਵਲਟੋਹਾ, ਵਲਟੋਹੇ ਦਾ ਘਰ ਵੀ ਪੱਟੀ ਨਾਲੋਂ ਜਿੱਥੇ ਹੜ੍ਹ ਆਏ ਉੱਥੇ ਨੇੜੇ ਆ। ਤੇ ਭਰਾਵੋ, ਮੈਂ ਕੋਈ ਉੱਥੇ ਪਬਲਿਸਿਟੀ ਲੈਣ ਨਹੀਂ ਗਿਆ, ਨਾ ਕੋਈ ਮੈਂ ਮਸ਼ਹੂਰੀ ਕਰਨ ਨਹੀਂ ਗਿਆ ਤੇ ਨਾ ਉਹ ਇਲੈਕਸ਼ਨ ਹੀ। ਮੈਂ ਕਿਉਂ ਗਿਆ? ਕਿਉਂਕਿ ਉਹਨਾਂ ਭੈਣਾਂ ਭਰਾਵਾਂ ਨੇ ਮੈਨੂੰ ਵੋਟਾਂ ਪਾਈਆਂ, ਮੈਨੂੰ ਜਿਤਾ ਕੇ ਐਮਐਲਏ ਬਣਾਇਆ, ਮੈਨੂੰ ਮੰਤਰੀ ਬਣਾਇਆ। ਤੇ ਜਦੋਂ ਤੁਸੀਂ ਮੈਨੂੰ ਵੋਟਾਂ ਪਾਈਆਂ ਤੇ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਆ, ਰੱਬ ਨਾ ਕਰੇ ਕੋਈ ਮੁਸੀਬਤ ਨਾ ਆਵੇ, ਜੇ ਕੋਈ ਆਉਂਦੀ ਆ ਤੇ ਮੇਰਾ ਫਰਜ਼ ਬਣਦਾ ਮੈਂ ਆਪਣੀਆਂ ਭੈਣਾਂ ਨਾਲ, ਆਪਣੇ ਭਰਾਵਾਂ ਨਾਲ ਖੜ੍ਹਾਂ। ਮੇਰੀਆਂ ਭੈਣਾਂ ਆਈਆਂ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ, ਇੰਨੀ ਗਰਮੀ ਆ, ਮੈਂ ਤੁਹਾਡਾ ਨੌਜਵਾਨਾਂ ਦਾ, ਬਜ਼ੁਰਗਾਂ ਦਾ ਵੀ ਧੰਨਵਾਦ ਕਰਦਾ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਤੁਸੀਂ 2 ਘੰਟੇ ਹੋ ਗਏ ਲਗਭਗ ਇੱਥੇ ਬੈਠੇ। ਤੁਸੀਂ ਸਾਡੀ ਸਪੋਰਟ ਕਰਦੇ ਹੋ ਤੇ ਜੇ ਕਿਤੇ ਕੋਈ ਦੁੱਖ ਸੁੱਖ ਹੋਵੇ, ਸਾਡਾ ਫਰਜ਼ ਬਣਦਾ ਤੁਹਾਡੇ ਵਿੱਚ ਖੜ੍ਹਨਾ।
ਸਾਡਾ ਫਰਜ਼ ਬਣਦਾ ਤੁਹਾਡੀ ਬਾਂਹ ਫੜਦਾ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਮੋਢਿਆਂ ਤੇ ਤੋੜੇ ਚੁੱਕ ਚੁੱਕ ਕੇ, ਕਿਉਂਕਿ ਬੰਨ ਕਮਜ਼ੋਰ ਸੀ, ਪਾਣੀ ਰਿਸ ਰਿਸ ਕੇ, ਰਿਸ ਰਿਸ ਕੇ ਬੰਨ ਫੁੱਟ ਆ ਜਾਂਦਾ ਸੀ। ਅਸੀਂ ਆਪਣੇ ਮੋਢੇ ਤੇ ਤੋੜੇ ਚੁੱਕ ਚੁੱਕ ਕੇ ਬੰਨ ਬੰਨ੍ਹਦੇ ਰਹੇ। ਤੇ ਉਹ ਵੀਡੀਓ ਜਦੋਂ ਪੈਂਦੀਆਂ ਰਹੀਆਂ ਤੇ ਮੇਰੀਆਂ ਵੀਡੀਓ ਵੇਖ ਕੇ ਤਰਨਤਾਰਨ, ਅੰਮ੍ਰਿਤਸਰ ਤੋਂ, ਵਲਟੋਹੇ ਹਲਕੇ ਤੋਂ, ਜੀਰੇ ਹਲਕੇ ਤੋਂ, ਬਠਿੰਡਿਓਂ, ਪਟਿਆਲਿਓਂ, ਲੁਧਿਆਣਿਓਂ ਹਜ਼ਾਰਾਂ ਦੀ ਗਿਣਤੀ ਤੋਂ ਨੌਜਵਾਨ ਆਏ। ਤੇ ਮੈਨੂੰ ਜਦੋਂ ਉੱਥੇ ਮਿਲੇ ਤਾਂ ਮੈਨੂੰ ਦੱਸਿਆ, ਕਹਿੰਦੇ ਅਸੀਂ ਬਠਿੰਡੇ ਤੋਂ ਆਏ, ਰਾਤ ਦੇ 2-2 ਵਜੇ ਦੀ ਗੱਲ ਆ। ਮੈਂ ਕਿਹਾ ਬਠਿੰਡੇ ਤੁਹਾਨੂੰ ਕਿਹਨੇ ਕਿਹਾ ਵੀ ਇੱਥੇ ਬੰਨ ਟੁੱਟਣ ਡਿਆ ਤੇ ਇੱਥੇ ਆਏ? ਕਹਿੰਦੇ ਮੰਤਰੀ ਸਾਹਿਬ, ਅਸੀਂ ਤੁਹਾਡਾ ਵੇਖਿਆ ਲਾਈਵ, ਜਦੋਂ ਅਸੀਂ ਵੇਖਿਆ ਤੁਸੀਂ ਮੋਢੇ ਤੇ ਤੋੜੇ ਚੁੱਕ ਕੇ ਸੇਵਾ ਕਰਨ ਲੱਗੇ, ਤੇ ਅਸੀਂ ਕਿਹਾ ਵੀ ਜੇ ਸਾਡਾ ਮੰਤਰੀ ਤੋੜੇ ਚੁੱਕਦਾ, ਫਿਰ ਸਾਨੂੰ ਵੀ ਲਾਹੀ ਜਾ ਕੇ ਸੇਵਾ ਕਰਦੇ। ਹਜ਼ਾਰਾਂ ਨੌਜਵਾਨ ਨੇ ਆ ਕੇ ਉੱਥੇ ਸੇਵਾ ਕੀਤੀ। ਮੈਂ ਬੇਨਤੀ ਕਰੂੰ, ਜਿਹੜੇ ਬੰਦੇ ਖਲੋਤੇ ਭੈਣਾਂ ਦੀ ਵੇਖਣਾ ਮਾੜਾ ਜਿਹਾ ਹੋ ਜੋ, ਸਿਰਫ ਕੈਮਰੇ ਵਾਲੇ ਖਲੋਣ, ਬਾਕੀ ਮਾੜੇ ਸਾਈਡ ਤੇ, ਬਾਕੀ ਸਾਈਡ ਤੇ ਸਿਰਫ ਕੈਮਰੇ। ਤੇ ਮੈਂ ਬੇਨਤੀ ਕਰਾਂ, ਉੱਥੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ ਆ ਕੇ ਸੇਵਾ ਕੀਤੀ। ਤੇ ਜਦੋਂ ਉੱਥੇ ਡੰਗਰਾਂ ਵਾਸਤੇ ਪੱਠੇ ਖਤਮ ਹੋ ਗਏ, ਜਦੋਂ ਹੜ੍ਹ ਆਏ, ਸਾਰਾ ਕੁਝ ਤਬਾਹ ਹੋ ਗਿਆ, ਲੋਕਾਂ ਦੀਆਂ ਤੂੜੀਆਂ ਰੁੜ੍ਹ ਗਈਆਂ, ਕੋਠੇ ਢਹਿ ਗਏ, ਲੋਕਾਂ ਕਈਆਂ ਦੇ ਵਿਚਾਰਿਆਂ ਦੇ ਪਸ਼ੂ ਰੁੜ੍ਹ ਗਏ, ਜਿਨ੍ਹਾਂ ਵੇਲੇ ਨਾਲ ਕੱਢ ਲਏ ਉਹ ਬਚ ਗਏ, ਜਿਨ੍ਹਾਂ ਪਸ਼ੂ ਨਾ ਕੱਢੇ ਉਹਨਾਂ ਦੇ ਪਸ਼ੂ ਰੁੜ੍ਹ ਗਏ। ਤੇ ਸਾਧ ਸੰਗਤ, ਤੁਹਾਡੇ ਭਰਾ ਨੇ ਆਪਦੀ ਨਿੱਜੀ ਕਮਾਈ ਤੋਂ ਚੋਕਰ, ਫੀਡ, ਪੱਠੇ, ਤੂੜੀ, ਸਾਈਲੇਜ, ਜੋ ਪਸ਼ੂਆਂ ਵਾਸਤੇ ਚਾਰਾ ਚਾਹੀਦਾ, ਤੁਹਾਡੇ ਭਰਾ ਨੇ ਨਿੱਜੀ ਕਮਾਈ ਤੋਂ ਆਪਣੀ ਜੇਬ ਤੋਂ ਉੱਥੇ ਸੇਵਾ ਕੀਤੀ। ਜਦੋਂ ਮੈਂ ਸੇਵਾ ਕੀਤੀ, ਮੇਰੇ ਵੱਲ ਵੇਖ ਕੇ ਆਪਣੇ ਪਾਰਟੀ ਦੇ ਜਿਹੜੇ ਮੇਰੇ ਸਾਥੀ ਆ, ਵਰਕਰ ਆ, ਉਹਨਾਂ ਨੂੰ ਜੋ ਪੁੱਜਿਆ ਸਰਿਆ, ਉਹਨਾਂ ਨੇ ਉੱਥੇ ਸੇਵਾ ਕੀਤੀ। ਫਿਰ ਜਿਹੜੇ ਗਰੀਬ ਲੋਕ ਸਨ, ਐਸਸੀ, ਬੀਸੀ, ਜਿਹੜੇ ਮਜ਼ਦੂਰ ਭਰਾ, ਉਹਨਾਂ ਦਾ ਰੁਜ਼ਗਾਰ ਬੰਦ ਹੋ ਗਿਆ, ਦਿਹਾੜੀ ਬੰਦ ਹੋ ਗਈ, ਉਹਨਾਂ ਵਾਸਤੇ ਆਟਾ, ਚੌਲ, ਦਾਲਾਂ, ਜੋ ਘਰ ਵਰਤੋਂ ਦਾ ਸਮਾਨ ਚਾਹੀਦਾ ਹੈ, ਰੋਟੀ ਪੱਕਦੇ, ਉੱਥੇ ਉਹ ਵੀ ਮੁਹੱਈਆ ਕਰਾਇਆ। ਤੇ ਭਰਾਵੋ, ਜਦੋਂ ਮੈਂ ਸੇਵਾ ਕੀਤੀ, ਨਾਲ ਮੈਂ ਲਾਈਵ ਕੀਤਾ, ਲਾਈਵ ਕਰਕੇ ਕਿਹਾ ਕਿ ਭੈਣੋ ਭਰਾਵੋ, ਅਸਲ ਲੋੜ ਇੱਥੇ ਦਰਿਆ ਤੇ ਆ ਕੇ ਲੋਕਾਂ ਦੀ ਮਦਦ ਕਰੋ। ਤੁਸੀਂ ਉਹ ਲੰਗਰ ਲਾਉਂਦੇ ਜੇ, ਉਹ ਲੰਗਰ ਦਾ ਕੋਈ ਫਾਇਦਾ ਨਹੀਂ, ਅਸਲ ਲੰਗਰ ਦੀ ਇੱਥੇ ਲੋੜ। ਆ ਕੇ ਲੋਕਾਂ ਦੀ ਮਦਦ ਕਰੋ। ਫਿਰ ਸਾਰੇ ਪੰਜਾਬ ਤੋਂ, ਹਰਿਆਣੇ ਤੋਂ ਟਰੱਕਾਂ ਦੇ ਟਰੱਕ ਲੋਕ ਭਰ ਕੇ ਕੋਈ ਪੱਠੇ ਆਏ, ਕੋਈ ਤੂੜੀ ਆਇਆ, ਕੋਈ ਘਰ ਵਾਸਤੇ ਰਾਸ਼ਨ ਆਇਆ, ਕਰਿਆਨੇ ਦਾ ਸਮਾਨ ਆਇਆ, ਲੋਕਾਂ ਦੀ ਮਦਦ ਕੀਤੀ, ਲੋਕਾਂ ਦੀ ਆਈ। ਤੇ ਮੈਂ ਜਦੋਂ ਪੋਰਟ ਦੇ ਵਿੱਚ ਜਾ ਕੇ, ਮੋਟਰ ਪੋਰਟ ਤੇ, ਕਿਉਂਕਿ ਲੋਕਾਂ ਦੇ ਘਰ 10-10, 15-15 ਕਿਲੋਮੀਟਰ ਵਿੱਚ ਪੈਂਦਾ, ਦੋ ਬੰਨਾਂ ਦੇ ਵਿੱਚ ਜਿੱਥੇ ਪਾਣੀ ਚੱਲਦਾ, ਲੋਕਾਂ ਦੀ ਮਾਲਕੀ ਵਾਲੀ ਜ਼ਮੀਨ, ਲੋਕਾਂ ਦੀ ਜਿਵੇਂ ਆਪਣੀ ਆਹ ਜ਼ਮੀਨ ਹੈ ਨਾ, ਬਹੁਤੇ ਕਿਸਾਨਾਂ ਦੀ ਉੱਥੇ ਦਰਿਆ ਦੇ ਵਿੱਚ ਬੰਨਾਂ ਦੇ ਵਿੱਚ ਜ਼ਮੀਨ ਹਜ਼ਾਰਾਂ ਕਿੱਲਾ ਤੇ ਹਜ਼ਾਰਾਂ ਪਰਿਵਾਰ ਦਰਿਆ ਦੇ ਵਿੱਚ ਬੈਠਾ, ਉਹ ਵੀ ਆਪਣੀ ਭਰਾ, ਉਹ ਕੋਈ ਓਪਰੇ ਨਹੀਂ। ਤੇ ਭਰਾਵੋ, ਜਦੋਂ ਮੈਂ ਬੋਰਡ ਤੇ ਗਿਆ, ਇੱਕ 65-70 ਸਾਲ ਦੀ ਬੇਬੇ ਆ ਕੇ ਮੇਰੇ ਗਲ ਨਾਲ ਲੱਗ ਗਈ। ਮੇਰੇ ਗਲ ਨਾਲ ਲੱਗ ਗਈ ਤੇ ਮੈਨੂੰ ਇਹ ਆ ਵੀ ਸ਼ਾਇਦ ਇਹਨੂੰ ਕੋਈ ਗੱਲ ਹੋਵੇ। ਮੈਂ ਕਿਹਾ, ਮਾਤਾ, ਜੋ ਵੀ ਚਾਹੀਦਾ ਹੋਊ ਉਹ ਮੈਨੂੰ ਦੱਸ, ਮੈਂ ਤੈਨੂੰ ਦੇਣਾ। ਮਾਤਾ ਕਹਿੰਦੀ, ਪੁੱਤ, ਮੈਨੂੰ ਕੁਝ ਨਹੀਂ ਚਾਹੀਦਾ, ਤੇ ਤੂੰ ਮੇਰੇ ਕੋਲ ਆ ਗਿਆ ਏ ਤੇ ਮੇਰਾ ਸੀਨਾ ਠੰਡਾ ਹੋ ਗਿਆ, ਮੇਰਾ ਦਿਲ ਠਰ ਗਿਆ। ਕਹਿੰਦੀ, ਸਾਨੂੰ 70-75 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਹੜ੍ਹ ਹਰ ਤੀਜੇ ਚੌਥੇ ਸਾਲ ਆਉਂਦੇ ਆ, ਅਸੀਂ ਹਰ ਤੀਜੇ ਚੌਥੇ ਸਾਲ ਬਾਅਦ ਰੁੜ੍ਹਦੇ ਆ, ਸਾਡੀਆਂ ਫਸਲਾਂ ਬਰਬਾਦ ਹੁੰਦੀਆਂ, ਸਾਡੇ ਕੋਠੇ ਰੁੜ੍ਹ ਜਾਂਦੇ, ਸਾਡੇ ਡੰਗਰ ਰੁੜ੍ਹ ਜਾਂਦੇ। ਅੱਜ ਤੱਕ ਕੋਈ ਐਮਐਲਏ ਮੰਤਰੀ ਨਹੀਂ ਆਇਆ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਤੂੰ ਸਾਡੇ ਕੋਲ ਆਇਆ, ਸਾਡੀ ਵੋਟ ਪਾਈ ਆ, ਵੋਟ ਮੁੜ ਗਿਆ। ਮੈਨੂੰ ਨਾ ਤੇ ਕੋਈ ਪੈਸਾ ਚਾਹੀਦਾ, ਨਾ ਮੈਨੂੰ ਕੋਈ ਫੀਸ ਚਾਹੀਦੀ ਹੈ, ਨਾ ਕੋਈ ਰਾਸ਼ਨ ਚਾਹੀਦਾ। ਪੁੱਤ ਤੂੰ ਆ ਗਿਆ, ਤੂੰ ਸਾਡਾ ਪੁੱਤ ਹੋਣ ਦਾ ਸਬੂਤ ਦਿੱਤਾ। ਤੇ ਸਾਧ ਸੰਗਤ, ਮੇਰੀਆਂ ਅੱਖਾਂ ਚੋਂ ਵੀ ਪਾਣੀ ਆਪ ਮੁਹਾਰੇ ਵਗ ਗਿਆ। ਵੇਖੋ, ਆਪਣੀ ਫਸਲ ਆ, ਜੇਕਰ ਘੁੰਡੀਆਂ ਚੜ੍ਹ ਕੇ ਕਣਕ ਦੀਆਂ ਨੁੱਕਰ ਮਰ ਜੇ ਨਾ, ਤੇ ਜਦੋਂ ਆਪਾਂ ਕੰਬਾਈਨ ਲਾਉਂਦੇ, ਨੁੱਕਰ ਮਰੀ ਹੋਵੇ ਤਾਂ ਆਪਾਂ ਤੇ ਇਹ ਵੀ ਨੁੱਕਰ ਲੱਗ ਜਾਂਦੀ ਤੇ ਸੋਹਣੀ ਚਾਰ ਦਾਣੇ ਨਿਕਲੋਗੇ। ਤੇ ਜਿਹਦੀ ਸਾਰੀ ਫਸਲ ਹੀ ਬਰਬਾਦ ਹੋ ਗਈ, ਘਰ ਵੀ ਢਹਿ ਗਏ, 10-10 ਫੁੱਟ ਪਾਣੀ ਚੱਲਿਆ, 7 ਦਿਨ ਪਾਣੀ ਚੱਲਿਆ, 7 ਦਿਨ, 2 ਮਹੀਨੇ ਲਗਾਤਾਰ ਮੇਰੀ ਸੰਭਾਲ ਤੇ ਨਿਹਾਲੀ।